ਅਰ ਸਿੱਖੋ ਆਪਣੇ ਹੀ ਮਨ ਕੋਇ ਲਾਜ ਹੋ ਬਤਾਓ। ਜਬ ਆਉ ਕੀ ਅਵ ਨਿਦਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ। ਬੋਲੇ ਸੋ ਨਿਹਾਲ। ਤਿਨਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਕੀਨੋ ਬਡੋ ਕਲੂ ਮੈਂ ਸਾਕਾ।
ਮੀਡੀਆ ਕਰਮੀਆਂ ਅੱਗੇ ਵਿਨੈ ਹੈ, ਥੋੜੇ ਪਿੱਛੇ ਹੋ ਜਾਣ। ਮੀਡੀਆ ਕਰਮੀ ਪਲੀਜ਼ ਮੇਨਟੇਨ ਕਰੋ ਸੈਲੈਂਟੀ ਗੁਰਦੁਆਰਾ ਸਾਹਿਬ ਨੂੰ ਪਲੀਜ਼।
ਭਾਜੀ, ਬੇਨਤੀ ਹੈ, ਬਹਿ ਜਾਓ। ਬੇਨਤੀ ਹੈ, ਬਹਿ ਜਾਓ, ਪਿੱਛੇ ਨੂੰ ਹੋ ਕੇ ਬਹਿ ਜਾਓ। ਉੱਥੇ ਪਿੱਛੇ ਕਰ ਲਓ ਕੈਮਰਾ ਨਾ, ਉੱਥੇ ਕਰ ਲਓ।
ਫਿਰ ਜਿਹੜੇ ਸਿਕਿਉਰਿਟੀ ਨੇ, ਪਲੀਜ਼ ਮੀਡੀਆ ਵਾਲਿਆਂ ਨੂੰ ਥੋੜਾ ਪਿੱਛੇ ਕਰ ਦਿਓ ਪਲੀਜ਼।
ਇੱਥੋਂ ਉੱਠ ਜਾਓ, ਪਿੱਛੇ ਨੂੰ ਹੋ ਜਾਓ ਥੋੜਾ, ਮਹਾਰਾਜ ਤੋਂ ਪਿੱਛੇ ਹੋ ਥੋੜਾ ਥੋੜਾ।
ਸੰਗਤ ਪਲੀਜ਼ ਬੈਠ ਜਾਓ, ਬੈਠ ਜਾਓ। ਬਾਕੀ ਪਿੱਛੇ ਖੜੇ ਹੋ ਗਏ, ਆਰਾਮ ਨਾਲ ਬੈਠ ਜਾਓ। ਗੁਰੂ ਘਰ ਸਭ ਤੋਂ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ, ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਹਾਂ, ਹੌਸ਼ ਪੌਸ਼ ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹੜਾ ਕਿ ਸਾਡੇ 300 ਸ਼ਹੀਦੀ ਦਿਹਾੜਾ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਤਿੰਨ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਕੱਲ੍ਹ ਦਾ ਨਗਰ ਵਿਸ਼ੇਸ਼ ਸਮਾਗਮ ਗਵਰਨਮੈਂਟ ਆਫ Punjab ਅਤੇ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ ਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਸੀ। ਸੋ ਮੈਂ ਆਪਣੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਿਸਟ੍ਰਿਕਟ ਸ੍ਰੀਨਗਰ ਅਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਲਾਇੰਸ ਕਸ਼ਮੀਰ ਦੀ ਤਰਫੋਂ Punjab ਗਵਰਨਮੈਂਟ ਦਾ ਅਤੇ ਖਾਸ ਤੌਰ ਤੇ J&K government ਦੇ, ਜਿਹੜੇ ਕਿ ਸਾਡੇ ਅਤੀ ਸਤਿਕਾਰਯੋਗ ਸ਼੍ਰੀ ਉਮਰ ਅਬਦੁੱਲਾ ਜੀ, ਜਿਹੜੇ ਕਿ ਚੀਫ ਮਿਨਿਸਟਰ ਨੇ J&K state ਦੇ, ਅਤੇ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ, ਜਿਹੜੇ ਕਿ Punjab ਦੇ CM ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਚੇਚੇ ਤੌਰ ਤੇ ਉੱਥੇ ਪਹੁੰਚੇ ਹਨ। ਸੋ ਮੈਂ ਉਹਨਾਂ ਦੇ ਨਾਲ ਜਿਹੜੀਆਂ ਸ਼ਖਸੀਅਤਾਂ ਇਸ ਸਮਾਗਮ ਵਿੱਚ ਹਿੱਸਾ ਲੈਣ ਆਈਆਂ ਨੇ, ਖਾਸ ਤੌਰ ਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿੰਨੇ ਵੀ ਕੀਰਤਨੀ ਸਿੰਘ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੁਣੇ ਨਗਰ ਕੀਰਤਨ ਇੱਥੋਂ ਤੁਰੇਗਾ 10 ਵਜੇ, ਉਸ ਦੀ ਅਰਦਾਸ ਤੋਂ ਬਾਅਦ ਆਰੰਭਤਾ ਕੀਤੀ ਜਾਏਗੀ। ਸੋ ਬਾਬਾ ਭੁਪਿੰਦਰ ਸਿੰਘ ਜੀ ਬਾਬਾ ਜੀ ਦੀ ਸਵਾਰੀ ਨੂੰ ਲੈ ਕੇ ਆਪਣੇ ਸਿਰ ਤੇ ਸੁਸ਼ੋਭਿਤ ਕਰਕੇ ਤੁਰਨਗੇ ਅਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੀ ਵਾਲੇ ਚੋਰ ਸਾਹਿਬ ਦੀ ਸੇਵਾ ਨਿਭਾਉਣਗੇ। ਸੋ मैं अपनी गुरुद्वारा प्रबंधक कमेटी की तरफ से उमर अब्दुल्ला साहब, आपका जो पूरी एडमिनिस्ट्रेशन है, LG साहब, उनकी तरफ से उनको भी मुबारकबाद देता हूँ कि J&K में जो ये प्रोग्राम्स हुए हैं, आपने बहुत हमारा साथ दिया है, आपका बहुत बहुत धन्यवाद करता हूँ। और अपनी कश्मीरी संगत की तरफ से भी एक बार फिर मैं Punjab गवर्नमेंट का, अपने CM साहब का, अरविंद केजरीवाल जी का और उनकी पूरी जितनी भी टीम यहाँ उनके साथ आई है, उनका भी अपनी पूरी कश्मीरी संगत की तरफ से बहुत बहुत धन्यवाद करता हूँ। और हमारे जो यहाँ के जो MP हैं शमी ओबराय जी, जो कि हाल में बने हैं, उनका भी बहुत बहुत शुक्रिया अदा करता हूँ। ਹੁਣ ਭਾਈ ਸਾਹਿਬ ਜੀ ਆਨੰਦ ਸਾਹਿਬ ਜੀ ਦਾ ਪਾਠ ਕਰਨਗੇ। ਉਸ ਤੋਂ ਬਾਅਦ ਮੈਂ ਖਾਸ ਤੌਰ ਤੇ ਮੈਂ ਜਿਹੜੇ ਕਿ ਨਾਲ ਪਰਸੋਂ ਆਏ ਸਨ ਸਾਹਿਬਜ਼ਾਦਾ ਫਤਿਹ ਸਿੰਘ ਜੀ ਤਰਨਾ ਦਲ ਵਾਲੇ, ਜਿਨ੍ਹਾਂ ਦੇ ਪੰਜ ਪਿਆਰੇ, ਪੰਜ ਨਿਸ਼ਾਨ ਜੀ, ਇੱਕ ਨਗਾਰਾ, ਇੱਕ ਨਰਸਿੰਘ ਨਿੰਗਾ, ਉਹ ਆ ਰਹੇ, ਉਹਨਾਂ ਦਾ ਵੀ ਆਪਣੀ ਕਸ਼ਮੀਰ ਦੀ ਸੰਗਤ ਦੀ ਤਰਫੋਂ, ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਇੱਕ ਮਿੰਟ ਲਈ ਬਾਬਾ ਤੇ ਹੁਣ ਭਾਈ ਸਾਹਿਬ ਜੀ ਆਨੰਦ ਸਾਹਿਬ ਜੀ ਦਾ ਪਾਠ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਸ਼੍ਰੀ ਅਨੰਦ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਗੁਰੂ ਘਰ ਦੇ ਵਜ਼ੀਰ ਸਾਹਿਬਾਨ ਜੀ ਸ਼੍ਰੀ ਹੁਕਮਨਾਮਾ ਸਾਹਿਬ ਲੈਣਗੇ। ਜੋ ਮਰਿਆਦਾ ਹੈ ਨਗਰ ਕੀਰਤਨ ਪ੍ਰਾਰੰਭ ਕਰਨ ਦੀ, ਜਦੋਂ ਅਸੀਂ ਇਸ ਤਰ੍ਹਾਂ ਸੰਗਤੀ ਰੂਪ ਵਿੱਚ ਜਾਣਾ ਹੁੰਦਾ, ਹੁਕਮਨਾਮਾ ਸਾਹਿਬ ਲੈ ਕੇ ਪੈਦਲ ਲਿਆ ਜਾਂਦਾ, ਉਸ ਤੋਂ ਉਪਰੰਤ ਅਰਦਾਸ ਕੀਤੀ ਜਾਂਦੀ ਹੈ। ਅਰਦਾਸ ਤੋਂ ਉਪਰੰਤ ਫਿਰ ਸੰਗਤ ਬੈਠਦੀ ਨਹੀਂ। ਇਸੇ ਤਰ੍ਹਾਂ ਹੀ ਆਪਾਂ ਗੁਰੂ ਮਹਾਰਾਜ ਦੇ ਸਰੂਪ ਨੂੰ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਏ। ਸ਼ਬਦੋ ਤਾਂ ਗਾਵੋ ਹਰੀ ਕੇਰਾ ਬੰਦੀ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮੇਰੇ ਮਨ ਮੇਰੇ ਅਰੁ ਸਦਾ ਰਹੋ ਹਰ ਨਾਲ। ਹਰ ਨਾਲ ਰਹੋ ਦੁਖ ਮੇਰੇ ਦੁਖ ਸਭ ਵਿਸਾਰੇ। ਅੰਗੀਕਾਰ ਕਰੇ ਤੇਰਾ ਕਾਰਜ ਸਭ ਪਾਰ। ਸਭਨਾ ਅੰਦਰੋਂ ਸਦਾ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਰਤਾ ਤੇਰੇ ਸੰਗ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਉਜਾਗਰ ਦੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਗੁਰੂ ਆਇਆ ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਜਿਤ ਘਰ ਸੁਭਾਵੈ ਘਰ ਸੁਭਾਵੇ ਸ਼ਬਦ ਵਾਜੇ ਤਵਾ ਧਾਰੀਆ। ਕੰਠ ਦੂਖ ਦਵਾ ਸਭੀ ਦੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਝ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਜਸ ਕੋ ਅਦ ਕਲ ਮਧੁ ਆਜ। ਅਰਜ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਆਪੇ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਗਏ ਸਰਸ, ਪੂਰੇ ਗੁਰ ਤੇ ਜਾਣੀ। ਸੁਣਦੇ ਪੁਨੀਤ ਕਹਿੰਦੇ ਸਤਿਗੁਰ ਭਰਿਆ ਭਰਪੂਰ। ਨਿਰਮਤ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੇ ਦਾਈ ਦਾਇਆ ਖੇਲੈ ਸੰਗ ਜਗਤ। ਚੰਗਿਆਈਆਂ ਬੁਰਾਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਸਤਕ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
भैया आपको अरदास करनी है यार, अरदास करनी है, क्या कर रहे हो आप यार? क्या, चलो यार, चलो चलो पीछे, चलो पीछे।
10 हो जाओ, अभी अभी करो बंद, अरदास का ही है अभी अभी बंद।
ਤੁਮਰੀ ਗਤ ਮਿਤ ਨਾਨਕ ਦਾਸ। ਬੋਲੋ ਜੀ ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸਹਾਇ ਪਾਤਸ਼ਾਹੀ ਭਗਵਤੀ ਸੱਚੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਨ ਕੈ ਗੁਰੂ ਨਾਨਕ ਲਿਤੇ ਆਏ ਪਰਮ ਗੁਰੂ ਤੇ ਅਮਰਦਾਸ ਰਮਦਾਸ ਸਹਾਇ। ਅਰਜਨ ਹਰਗੋਬਿੰਦ ਨਾਨਕ ਸਿਮਰੋ ਸ੍ਰੀ ਹਰਿ ਰਾਏ ਜੀ ਹਰਿ ਕ੍ਰਿਸ਼ਨ ਧਿਆਈ ਕਰੇ ਸਭ ਕੁਝ ਜਾਇ ਦੇਖ ਭਰ ਦਰਸ਼ਨ ਰਹਿ ਧਰਮ ਦਾ ਵਰਤਾਇ ਸਭ ਥਾਂ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਖੰਡ ਦਸਵਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਪਾਠ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਤਿਗੁਰਾਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਦੇਗ ਵਾਹੀ ਦੇਗ ਧਿਆਨ ਕੀਤਾ ਤਿਨਾ ਪਿਆਰੇ ਸਚਾਰਨ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸਿੱਧੇ ਬੰਨੋਂ ਛਡਾਏ ਖੋਪਰੀਆਂ ਲਾਏ ਚਰਖੜੀਆਂ ਤੇ ਚੜੇ ਆਰਿਆਂ ਚਿਰਾਹੜੀਆਂ ਤੋਂ ਤਾਰੇ ਵਿਛੇ ਔਰ ਕੁਰਬਾਨੀ ਕੀਤੀ ਧਰਮ ਨਹੀਂ ਹਾਰੇ ਦੇਸਾਂ ਸੁਵਾਸਾਂ ਨਾਲ ਭਾਈ ਜਿਨ੍ਹਾਂ ਨੇ ਕਮਾਈ ਦਾ ਧਿਆਨ ਕਰਕੇ ਖਾਲਸਾ ਬੋਲੋ ਜੀ।
Punjab ਗੁਰਦਾਂ ਸੰਗਤ ਗੁਰਦੁਆਰਿਆਂ ਧਿਆਨ ਕਰਕੇ ਬੋਲੋ ਜੀ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਜੀ ਸਰਬੱਤ ਖਾਲਸਾ ਜੀ ਵਾਹਿਗੁਰੂ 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 ਜੀ ਕਾ ਜੀ ਆਵਨ ਕਸਤ ਕਰ ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤ੍ਰਿਛੜੇ ਆਏ ਤੇ ਦੇਖ ਦੇਖ ਫਤਿਹ ਤਿਲ ਕੀ ਪੈਜ ਪੰਥ ਕੀ ਜੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸ਼ਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮੱਧ ਵਿੱਚ ਮੱਧ ਰੱਖਾ ਵਾਹਿਗੁਰੂ ਹੈ ਅਕਾਲ ਪੁਰਖ। ਆਪਣੇ ਪੰਥ ਦੇ ਸਦਾ ਸਹੀ ਦਾਤਾਰ ਜਿਸ ਨਨਕਾਣਾ ਸਾਹਿਬ ਦੇ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਾ ਕੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲਦਾ ਦਾਨ ਆਪਣੇ ਪੰਥ ਖਾਲਸੇ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲ ਜੀ ਮਹਾਰਾਜ, ਆਪ ਜੀ ਦੀ ਸ਼ਹੀਦੀ ਸਮਾਗਮ ਨੂੰ ਸਮਰਪਿਤ ਰੱਖਿਓ ਸੱਚੇ ਪਿਤਾ ਵਾਹਿਗੁਰੂ। ਸਮੂਹ ਸੰਗਤਾਂ ਨੇ ਮਹਾਰਾਜ ਪਰਸੋਂ ਰੋਜ਼ ਜੀ ਦੇ ਤੇ ਹਾਜ਼ਰ ਹੋ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਜੀ ਦੇ ਵਿਸ਼ੇਸ਼ ਦੀਵਾਨ ਸੀ ਪਿਤਾ ਵਾਹਿਗੁਰੂ, ਆਪ ਜੀ ਦਰਬਾਰ ਵਿਸ਼ੇਸ਼ ਦੀਵਾਨ ਸਜਾਏ ਕੇ ਸਨ ਸੀ ਪਿਤਾ ਵਾਹਿਗੁਰੂ ਜੀ। ਆਪ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਮਹਾਰਾਜ। ਕੱਲ ਸੱਚੇ ਪਿਤਾ ਵਾਹਿਗੁਰੂ ਸ਼ਹੀਦੀ ਸਮਾਗਮ ਦੀ ਸਮਾਪਤੀ ਉਪਰੰਤ ਸੀ ਪਿਤਾ ਵਾਹਿਗੁਰੂ ਅੱਜ ਸਵੇਰ ਸੀ ਪਿਤਾ ਵਾਹਿਗੁਰੂ ਦੁਬਾਰਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਜੀ ਪਾਵਨ ਸਥਾਨ ਤੇ ਆ ਕੇ ਗੁਰੂ ਸੰਗਤਾਂ ਸੀ ਪਿਤਾ ਵਾਹਿਗੁਰੂ ਉਹਨਾਂ ਵੱਲੋਂ ਦੀਵਾਨ ਸਜਾਏ ਕੇ ਦੀਵਾਨ ਅੰਦਰ ਸ਼ਬਦ ਕੀਰਤਨ ਨਾਲ ਸੱਚੇ ਪੌਣੀ ਪਾਠ ਦੀ ਅਰਦਾਸ ਭੁੱਲ ਚੁੱਕ ਮਾਫ ਕਰਨੀ ਮਹਾਰਾਜ। ਅਰਦਾਸ ਬੇਨਤੀ ਸਮੇਂ ਆਪ ਜੀ ਦੀ ਹਜ਼ੂਰੀ ਵਿਖੇ ਮਹਾਰਾਜ ਆਪ ਜੀ ਦੀ ਕਿਰਪਾ ਦੁਆਰਾ ਸੀ ਪਿਤਾ ਵਾਹਿਗੁਰੂ ਨਗਰ ਕੀਰਤਨ ਮਹਾਰਾਜ ਪਿਤਾ ਸ੍ਰੀਨਗਰ ਤੋਂ ਸੀ ਪਿਤਾ ਵਾਹਿਗੁਰੂ ਅਨੰਦਪੁਰ ਸਾਹਿਬ ਵੱਲ ਜਾ ਰਹੇ ਹਾਂ ਸੀ ਪਿਤਾ ਵਾਹਿਗੁਰੂ। ਆਪ ਜੀ ਦੀ ਅਰਦਾਸ ਭਜਨ ਕਿਵੇਂ ਪ੍ਰਵਾਨ ਕਰਨੀ ਮਹਾਰਾਜ ਪਿਤਾ ਵਾਹਿਗੁਰੂ। ਆਈ ਹੋਈ ਸਾਧ ਸੰਗਤ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨੀ ਜੀ ਦਾ ਰਾਈ ਸੰਗਤ ਨੂੰ ਆਪਣੇ ਦਰੋਂ ਕਰੋ ਨਾਮਦਾਨ ਸਿੱਖੀ ਦਾਨ ਭਰੋਸਾ ਬਖਸ਼ਣਾ। ਆਪ ਜੀਆਂ ਦੇ ਹਜ਼ੂਰ ਜੋ ਜੋ ਮਾਈ ਭਾਈ ਤਿਲ ਫਰਕ ਕੇ ਦਾ ਸਭ ਬੇਨਤੀ ਕਰਨੀ ਸਭਨਾਂ ਦੀ ਮਨੋਆਸ਼ਾ ਮਨੋਕਾਮਨਾ ਪੂਰਨ ਕਰਨੀਆਂ। ਅਰਦਾਸ ਬੇਨਤੀ ਮਹਾਰਾਜ ਸਮੂਹ ਸੰਗਤਾਂ ਨੂੰ ਆਪਣੇ ਦੱਸੇ ਮਾਰਗ ਤੇ ਚੱਲਣ ਦੀ ਸਮਰੱਥਾ ਬਖਸ਼ਣੀ, ਪੰਥ ਤੇ ਆਪਣਾ ਮੇਰਾ ਭਰਿਆ ਰੱਖਣਾ, ਪੰਥ ਦੀਆਂ ਹਮੇਸ਼ਾ ਚੜ੍ਹਦੀਆਂ ਕਲਾ ਕਰਨੀ ਮਹਾਰਾਜ ਆਗਿਆ ਬਖਸ਼ਣੀ। ਸਮੇਂ ਮਹਾਰਾਜ ਪਿਤਾ ਵਾਹਿਗੁਰੂ ਆਪ ਜੀ ਸਰੂਪ ਸਾਹਿਬ ਦੇ ਜਾਣ ਦੀ ਪਿਤਾ ਵਾਹਿਗੁਰੂ ਤੇ ਨੇਤਰ ਵੀ ਕੀਰਤਨ ਜੋ ਵੀ ਹਾਜ਼ਰੀ ਭਰਨ ਮਹਾਰਾਜ ਸਭਨਾਂ ਦੀ ਮਨੋਆਸ਼ਾ ਮਨੋਕਾਮਨਾ ਪੂਰਨ ਕਰਨੀ ਹੈ। ਆਪ ਜੀ ਦੇ ਹਜ਼ੂਰ ਸਮੂਹ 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 ਸਾਧ ਸੰਗਤ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਦਰ ਪ੍ਰਵਾਨ ਕੜਾਹ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਨ ਦੀ ਆਗਿਆ ਬਖਸ਼ੋ। ਕਰੋ ਕਿਰਪਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੁਣ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ ਕੇ ਸਾਧ ਸੰਗਤ ਨੂੰ ਨਿਹਾਲ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰੇ ਨਾਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ।
ਖੁਸ਼ੀਆਂ ਦੇ ਜਕਾਰੇ ਗਜਾਵੇ, ਸੋਹਣਿਆ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਦੁਰ ਆਗਿਆ ਭਈ ਅਕਾਲ ਕੀ।
ਚਲਾਇਓ ਪੰਥ ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਏ। ਬਚੇ ਕਰਨ ਜੋ ਹੋਏ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਗ ਬਹਾਦਰ ਸਿਮਰਿ ਕਰ ਨ ਜਾਵੇ ਸਭ ਥਾਇ ਹੋਏ ਸਹਾਇ। ਸਗੋ ਸਟਾਲ ਸੇਵੀਐ ਐ ਸਹਿਜ ਸੁਭਾਏ। ਦਰਸ਼ਨ ਬਖਸ਼ੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮਾਂ ਦੀ, ਨੂਰਾ ਸੋ ਝਟੀਐ। ਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸੇ ਸ਼ਾਹ ਸਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਵਾਹਿਗੁਰੂ ਸਾਹਿਬ ਜੀ ਸੂਹੀ। ਮਹਲਾ ਪਹਿਲਾ। ਭਾਂਡਾ ਹੱਛਾ ਸੋਇ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏਸੀ। ਭਾਂਡਾ ਹੱਛਾ ਸੋਇ ਜੋ ਤਿਸ ਪਾਵਸੀ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏਸੀ। ਗੁਰੂ ਦੁਆਰੇ ਹੋਏ ਸੋ ਜੀ ਪਾਏਸੀ। ਏਕ ਦੁਆਰੇ ਧੋਏ ਹੱਛਾ ਹੋਏਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੈ ਜਾਇ ਅਗੇ ਪਾਏਸੀ। ਜਿਹ ਕਰਮ ਕਮਾਏ ਤੇਆ ਹੋਏਸੀ। ਅੰਮ੍ਰਿਤ ਹਰਿ ਕਾ ਨਾਮ ਆਪ ਵਰਤਾਇਸੀ। ਚਲਿਆ ਪਤਿਸ ਜਨਮ ਸਵਾਰ ਨਾ ਜਾਵਾਇਸੀ। ਮਾਨਸ ਕਿਆ ਵਿਚਾਰ ਤੇ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਅੱਗੇ ਬੇਨਤੀ ਹੈ, ਜਿਹੜੇ ਕਿ ਬਾਬੇ ਦੀ ਸਵਾਰੀ ਉੱਪਰੋਂ ਲਿਆਈ ਜਾਏਗੀ, ਕਿਰਪਾ ਕਰਕੇ ਸੰਗਤ ਇੱਥੇ ਹੀ ਬੈਠੀ ਰਹੇ, ਸੰਗਤ ਸਾਰੀ ਉੱਪਰ ਨਹੀਂ ਜਾਏਗੀ। ਉੱਪਰ CM ਸਾਹਿਬ ਭਗਵੰਤ ਮਾਨ ਜੀ, ਉਮਰ ਅਬਦੁੱਲਾ ਜੀ ਅਤੇ ਨਾਲ ਹੀ ਨਾਲ ਉਹਨਾਂ ਦੇ ਕੇਜਰੀਵਾਲ ਜੀ ਅਤੇ ਜਿਹੜੇ ਸਾਡੇ ਮਿਨਿਸਟਰ ਸਾਹਿਬਾਨ ਹਨ, MP ਅਤੇ ਉਹਨਾਂ ਦੇ ਨਾਲ ਪੰਜ ਪਿਆਰੇ ਖਾਲੀ ਜਾਣਗੇ। ਸਾਰੀ ਸੰਗਤ ਇੱਥੇ ਹੀ ਬੈਠੀ ਰਹੇ ਕਿਉਂਕਿ ਉੱਪਰ ਜਗ੍ਹਾ ਘੱਟ ਹੈ, ਹੌਚ ਪੌਚ ਹੋ ਜਾਂਦਾ। ਅਤੇ ਮੈਂ ਬੇਨਤੀ ਕਰਦਾ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਲਾਇੰਸ ਦੇ ਪ੍ਰਧਾਨ ਜਿੰਨੇ ਵੀ ਹਨ ਅਤੇ ਮੈਂਬਰ ਸਾਹਿਬਾਨ।